ਲੁਧਿਆਣੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹਰਿਦੁਆਰ ਤੋਂ ਜੰਮੂ ਜਾ ਰਹੀ ਬੱਸ ਲੁਧਿਆਣੇ ਦੇ ਨਜ਼ਦੀਕ ਜੋ ਕਿ ਪਲਟ ਗਈ ਹੈ, ਜਿਸ ਦੇ ਵਿੱਚ ਕਿ ਪੈਂਤੀ ਲੋਕ ਘਾਇਲ ਹੋਏ ਨੇ ਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਸੋ ਹਰਿਦੁਆਰ ਤੋਂ ਅ, ਜੰਮੂ ਜਾ ਰਹੀ ਸੀ ਇਹ ਇੱਕ ਨਿੱਜੀ ਕੰਪਨੀ ਦੀ ਬੱਸ ਹੈ ਜੋ ਕਿ ਦੇਰ ਰਾਤ ਲੁਧਿਆਣੇ ਦੇ ਵਿੱਚ ਪਲਟ ਗਈ ਹੈ। ਹਾਦਸੇ ਦੇ ਵਿੱਚ ਬੱਸ ਸਵਾਰ ਅ, ਜੋ ਕਿ ਤਿੰਨ ਬੱਚਿਆਂ ਸਮੇਤ ਪੈਂਤੀ ਲੋਕ ਬੁਰੀ ਤਰ੍ਹਾਂ ਦੇ ਨਾਲ ਘਾਇਲ ਹੋਏ ਨੇ। ਅ, ਲੁਧਿਆਣੇ ਦੇ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਜ਼ਖਮੀਆਂ ਨੂੰ ਦਾਖਲ ਵੀ ਕਰਾਇਆ ਗਿਆ ਹੈ। ਦੱਸੀ ਕਿ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ। ਸੋ ਮ੍ਰਿਤਕ ਦੀ ਹਜੇ ਪਹਿਚਾਣ ਨਹੀਂ ਹੋ ਸਕੀ ਹੈ। ਦੱਸਦੀ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅ, ਸੋ ਦੇਰ ਰਾਤ ਜਲੰਧਰ ਬਾਈਪਾਸ, ਲੁਧਿਆਣਾ ਦੇ ਨਜ਼ਦੀਕ ਜਲੰਧਰ ਬਾਈਪਾਸ ਦੇ ਕੋਲੇ ਹਾਦਸਾ ਵਾਪਰਿਆ ਹੋਇਆ। ਹਾਦਸਾ ਰਾਤ ਕਰੀਬ ਇੱਕ ਵਜੇ ਵਾਪਰਿਆ ਦੱਸਿਆ ਜਾ ਰਿਹਾ ਹੈ। ਸੋ ਜਲੰਧਰ ਬਾਈਪਾਸ ਦੇ ਕੋਲ ਜੋ ਕਿ ਹਰਿਦੁਆਰ ਤੋਂ ਚੱਲ ਕੇ ਜੋ ਜੰਮੂ ਜਾ ਰਹੀ ਸੀ ਬੱਸ, ਲੁਧਿਆਣੇ ਦੇ ਜਲੰਧਰ ਬਾਈਪਾਸ ਦੇ ਕੋਲ ਪਹੁੰਚੀ ਤੇ ਹਾਈਵੇ ਤੇ ਅਚਾਨਕ ਹੀ ਪਲਟ ਗਈ। ਸੋ ਇਸ ਦੇ ਵਿੱਚ ਕਿ ਅਹ ਚੀਕ ਚਿੰਘਾੜਾ ਆਵਾਜ਼ ਜੋ ਸੁਣ ਕੇ, ਆਵਾਜ਼ਾਂ ਸੁਣ ਕੇ ਆਸ-ਪਾਸ ਦੇ ਲੋਕ ਹੈ ਜੋ ਉੱਥੇ ਪਹੁੰਚਦੇ ਨੇ, ਅਹ ਤਾਂ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਐਂਬੂਲੈਂਸ ਨਾਲ ਘਾਇਲਾਂ ਨੂੰ ਹਸਪਤਾਲਾਂ ਦੇ ਵਿੱਚ ਅਹ ਜੋ ਕਿ ਪਹੁੰਚਾਇਆ ਜਾਂਦਾ ਹੈ ਤੇ ਹਸਪਤਾਲਾਂ ਤੋਂ ਸੂਚਨਾ ਦਿੱਤੀ ਜਾਂਦੀ ਹੈ ਤੇ ਐਂਬੂਲੈਂਸ ਦੀਆਂ ਗੱਡੀਆਂ ਘਟਨਾ ਸਥਲ ਦੇ ਉੱਤੇ ਮੰਗਾਈਆਂ ਜਾਂਦੀਆਂ ਨੇ। ਘਾਇਲਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਹਾਦਸੇ ਦੇ ਵਿੱਚ ਤਿੰਨ ਬੱਚੇ ਵੀ ਸ਼ਾਮਲ ਸੀ। ਪੈਂਤੀ ਲੋਕ ਘਾਇਲ ਹੋਏ ਨੇ ਅਹ ਜੋ ਕਿ ਹਸਪਤਾਲ ਦੇ ਵਿੱਚ ਉਪਚਾਰ ਅਧੀਨ ਹਨ, ਯਾਨੀ ਕਿ ਇਲਾਜ ਦੇ ਲਈ ਉਹਨਾਂ ਨੂੰ ਦਾਖਲ ਕਰਾਇਆ ਹੋਇਆ ਹੈ। ਅਹ ਸੋ ਬਾਰਾਂ ਦੇ ਵਿਅਕਤੀ ਅਜਿਹੇ ਨੇ ਜਿਨ੍ਹਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਟਾਇਰ ਪੈਂਚਰ ਹੋਇਆ ਸੀ ਹਾਦਸੇ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਔਰ ਇਹ ਜੋ ਗੱਡੀ ਹੈ ਜੋ ਇੱਕਦਮ ਅ, ਟਾਇਰ ਪੈਂਚਰ ਹੋ ਗਿਆ ਤੇ ਜੋ ਕਿ ਉੱਥੇ ਅ, ਖੜੀ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਹੈ ਜੋ ਟਾਇਰ ਪੈਂਚਰ ਹੋ ਗਿਆ ਸੀ, ਉੱਥੇ ਖੜੀ ਸੀ ਅਤੇ ਅ, ਜੋ ਕਰੀਬ ਉੱਥੇ ਅ, ਟਾਇਰ ਪੈਂਚਰ ਲਗਾਇਆ ਜਾ ਰਿਹਾ ਸੀ ਤੇ ਪਿੱਛੋਂ ਦੀ ਆ ਕੇ ਇੱਕ ਟਰੱਕ ਨੇ ਜੋ ਟੱਕਰ ਮਾਰੀ ਹੈ। ਸੋ ਹਸਪਤਾਲ ਦੇ ਵਿੱਚ ਦਾਖਲ ਅ, ਇੱਕ ਵਿਅਕਤੀ ਕੁਲਦੀਪ ਸਿੰਘ ਨੇ ਦੱਸਿਆ ਕਿ ਅ, ਅੜਤਾਲੀ ਦੇ ਕਰੀਬ ਲੋਕ ਜੋ ਸਵਾਰ ਸੀ, ਜਿਸ ਦੇ ਵਿੱਚੋਂ ਕਿ ਪੈਂਤੀ ਲੋਕ ਘਾਇਲ ਹੋਏ ਨੇ। ਉਹਨਾਂ ਨੇ ਦੱਸਿਆ ਕਿ ਬੱਸ ਦਾ ਟਾਇਰ ਪੈਂਚਰ ਹੋਣ ਦੇ ਨਾਲ ਇਹ ਹਾਦਸਾ ਹੋਇਆ ਵਾ ਜੋ ਕਿ ਰਾਤ ਕਰੀਬ ਇੱਕ ਵਜੇ ਹੋਇਆ ਵਾ। ਪੁਲਿਸ ਨੇ ਜੋ ਕਿ ਜਾਂਚ ਹੈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਮਾਮਲੇ ਦੀ ਜਾਂਚ ਸ਼ੁਰੂ ਕਰਦਿਆਂ ਅ, ਜੋ ਕਿ ਮ੍ਰਿਤਕ ਦੀ ਪਹਿਚਾਣ ਕੀਤੀ ਜਾ ਰਹੀ ਹੈ, ਫਿਲਹਾਲ ਪਹਿਚਾਣ ਨਹੀਂ ਹੋ ਪਾਈ ਹੈ। ਅ, ਜੋ ਸ਼ਵ ਹੈ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ, ਅ, ਜੋ ਕਿ ਪਹਿਚਾਣ ਹੋਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਅ, ਭੇਜਿਆ ਜਾਵੇਗਾ। ਸੋ ਮਾਮਲਾ ਦੱਸਿਆ ਜਾ ਰਿਹਾ ਹੈ ਅ, ਕਿ ਟਾਇਰ ਪੈਂਚਰ ਹੋ ਗਿਆ ਸੀ ਅਤੇ ਬੱਸ ਹੈ ਜੋ ਮੌਜੂਦ ਸੀ, ਯਾਨੀ ਕਿ ਜਲੰਧਰ ਬਾਈਪਾਸ ਰੋਡ ਦੇ ਉੱਤੇ ਬੱਸ ਕਿਨਾਰੇ ਖੜੀ ਸੀ ਅ, ਤੇ ਪਿੱਛੋਂ ਇੱਕ ਜੋ ਕਿ ਕੰਟੇਨਰ ਟਰੱਕ ਆ ਕੇ ਉਸਨੇ ਟੱਕਰ ਮਾਰੀ ਹੈ। ਟੱਕਰ ਇੰਨੀ ਜ਼ੋਰਦਾਰ ਸੀ ਅ, ਕਿ ਨੁਕਸਾਨ ਇੰਨਾ ਜ਼ਿਆਦਾ ਹੋਇਆ ਵਾ। ਟੱਕਰ ਜ਼ੋਰਦਾਰ ਹੋਣ ਕਰਕੇ ਬੱਸ ਹੈ ਜੋ ਪਲਟ ਗਈ ਹੈ ਤੇ ਬੱਸ ਦੇ ਵਿੱਚ ਸਵਾਰ ਕਈ ਅ, ਲੋਕ ਹੈ ਜੋ ਘਾਇਲ ਹੋ ਗਏ ਨੇ। ਘਾਇਲਾਂ ਦੀ ਗਿਣਤੀ ਹੈ ਪੈਂਤੀ ਦੱਸੀ ਜਾ ਰਹੀ ਹੈ। ਇਸ ਦੇ ਦੌਰਾਨ ਇੱਕ ਵਿਅਕਤੀ ਦੀ ਜਾਨ ਵੀ ਚਲੀ ਗਈ ਹੈ ਔਰ ਜੋ ਘਾਇਲ ਨੇ, ਕੁਝ ਘਾਇਲ ਨੇ ਜਿਨ੍ਹਾਂ ਨੂੰ ਕਿ ਜੋ ਦਾਖਲ ਕਰਾਇਆ ਗਿਆ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਅਤੇ ਕੁਝ ਘਾਇਲਾਂ ਨੂੰ ਜੋ ਕਿ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਜਾਂ ਦੱਸ ਦਈਏ ਕਿ ਪੀਜੀਆਈ ਦੇ ਵਿੱਚ ਕੁਝ ਘਾਇਲ ਜੋ ਕਿ ਜ਼ਿਆਦਾ ਗੰਭੀਰ ਸਮੱਸਿਆਵਾਂ ਜਿਨ੍ਹਾਂ ਨੂੰ ਦੇਖਣ ਨੂੰ ਮਿਲੀਆਂ ਨੇ, ਜੋ ਕਿ ਜ਼ਿਆਦਾ ਘਾਇਲ ਹੋਏ ਨੇ, ਉਹਨਾਂ ਨੂੰ ਜੋ ਦਾਖਲ ਕਰਵਾਇਆ ਗਿਆ, ਪੀਜੀਆਈ ਦੇ ਲਈ ਭੇਜਿਆ ਗਿਆ ਹੈ। ਕੁਝ ਬਾਰਾਂ ਵਿਅਕਤੀ ਅਜਿਹੇ ਨੇ, ਇੱਕ ਵਿਅਕਤੀ ਦੀ ਮੌਤ ਹੋਈ ਆ ਔਰ ਲਗਭਗ ਪੈਂਤੀ ਵਿਅਕਤੀ ਅਜਿਹੇ ਨੇ ਜੋ ਘਾਇਲ ਹੋਏ ਨੇ, ਉਹ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ। ਸੋ ਕਾਫੀ ਜੋ ਕਹਿ ਸਕਦੇ ਹਾਂ ਕਿ ਲੋਕਾਂ ਦਾ ਨੁਕਸਾਨ ਹੋਇਆ ਵੈ। ਬੱਸ ਹੈ ਜੋ ਕਿ ਟਾਇਰ ਪੈਂਚਰ ਹੋਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਮੌਜੂਦ ਸੀ, ਉੱਤੇ ਖੜੀ ਸੀ ਔਰ ਪਿੱਛੇ ਦੀ ਇੱਕ ਕੰਟੇਨਰ ਟਰੱਕ ਨੇ ਆ ਕੇ ਟੱਕਰ ਮਾਰੀ ਆ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਪੈਂਤੀ ਦੇ ਕਰੀਬ ਲੋਕ ਹੈ ਜੋ ਘਾਇਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੇ ਵੀ ਸ਼ਾਮਲ ਸੀ।